Jalandhar ਦੇ ਵਿੱਚ ਜਿਹੜਾ ਚਲਾਨ ਜਿਹੜੇ ਹੁਣ ਹੋਣਗੇ, ਤਸਵੀਰਾਂ ਦਿਖਾਈਆਂ ਸੀ ਤੇ ਹੁਣ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਡਲ ਟਾਊਨ ਦਾ ਜਿਹੜਾ ਚੌਂਕ ਆ, ਆਹ ਚੌਂਕ ਦੇ ਹਾਲਾਤ ਆ ਦੇਖੋ, ਇੱਥੇ ਕੋਈ ਵੀ ਕ੍ਰੋਸਿੰਗ ਦੇ ਜਿਹੜੇ ਲਾਈਨਾਂ ਹੁੰਦੀਆਂ ਕੋਈ ਲੱਗੀਆਂ ਨਹੀਂ ਹੋਈਆਂ ਨਾ ਤਾਂ ਇੱਥੇ। ਤੇ ਆਹ ਖੱਡੇ ਦੇਖ ਲਓ ਸੜਕਾਂ ਦੇ ਵਿੱਚ ਪਏ ਹੋਏ ਆ। ਸਿਰਫ ਕੈਮਰੇ ਲਗਾਤੇ ਆ, ਕੈਮਰਿਆਂ ਦੇ ਉੱਤੇ ਇੰਨੇ ਪੈਸੇ ਲੱਗੇ ਆ, ਪਰ ਰੋਡਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਕੋਈ ਵੀ ਆ ਚੌਂਕ ਆ ਮਾਡਲ ਟਾਊਨ ਦਾ, ਇੱਥੇ ਕੋਈ ਵੀ ਕ੍ਰੋਸਿੰਗ ਦੀ ਜਿਹੜੀਆਂ ਲਾਈਨਾਂ ਨਹੀਂ ਲੱਗੀਆਂ ਹੋਈਆਂ। ਤੇ ਆਹ ਦੇਖ ਸਕਦੇ ਆ ਵਿੱਚ ਜਿਹੜੇ ਬਣਾਏ ਹੋਏ ਇਹਨਾਂ ਨੇ, ਆਹ ਵੀ ਸਾਰੇ ਜਿਹੜੇ ਟੁੱਟੇ ਹੋਏ ਆ। ਦੇਖੋ, ਆਹ ਦੇਖੋ, ਕੀ ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਹੀਂ ਹੈ? ਟ੍ਰੈਫਿਕ ਜਿਹੜੀ ਪੁਲਿਸ ਆ ਉਹ ਚਲਾਨਾਂ ਤੇ ਧਿਆਨ ਦਿੱਤਾ ਹੋਇਆ। ਦੇਖੋ ਸਾਰੇ ਆਹ ਟੁੱਟੇ ਹੋਏ ਆ ਇੱਥੋਂ। ਇਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ। ਕੱਲ੍ਹ ਹੀ ਖਬਰ ਚਲਾਈ ਸੀਗੀ ਕਿ ਆਹ ਦੇਖੋ ਕਿ ਚਲਾਨ ਜਿਹੜੇ ਕੱਟਣੇ ਸ਼ੁਰੂ ਕਰ ਰਹੇ ਆ। ਤੇ ਹੁਣ ਆਹ ਦੇਖੋ, ਆਹ ਇੱਕ ਆਹ ਖੱਡੇ ਨਹੀਂ ਆ, ਦੇਖੋ ਆਹ ਸਾਰੇ ਹੀ ਦੇਖੋ, ਆਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਿਹਾ, ਟੁੱਟੇ ਹੋਏ ਸਾਰੇ ਜਿਹੜੇ। ਬਹੁਤ ਬਹੁਤ ਸਵਾਗਤ ਦੋਸਤੋ, ਲਾਈਵ ਹੋ ਚੁੱਕੇ ਆ ਤੁਹਾਡੇ ਨਾਲ ਜਲੰਧਰ ਤੋਂ। ਕੱਲ੍ਹ ਇੱਕ ਖਬਰ ਜਿਹੜੀ ਲਗਾਈ ਸੀ ਅਸੀਂ ਕਿ ਜਲੰਧਰ ਦੇ ਵਿੱਚ ਜਿਹੜਾ ਚਲਾਨ ਜਿਹੜੇ ਹੁਣ ਹੋਣਗੇ, ਤੇ ਪੀਏਪੀ ਚੌਂਕ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਤੇ ਹੁਣ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਡਲ ਟਾਊਨ ਦਾ ਜਿਹੜਾ ਚੌਂਕ ਆ, ਮੱਲੀ ਰਾਮ ਜਵੈਲਰ ਜਿਹੜਾ ਚੌਂਕ ਆ, ਤੁਸੀਂ ਆਹ ਦੇਖ ਸਕਦੇ ਹੋ। ਆਹ ਚੌਂਕ ਦੇ ਹਾਲਾਤ ਆ ਦੇਖੋ, ਇੱਥੇ ਕੋਈ ਵੀ ਕ੍ਰੋਸਿੰਗ ਦੇ ਜਿਹੜੇ ਲਾਈਨਾਂ ਹੁੰਦੀਆਂ ਕੋਈ ਲੱਗੀਆਂ ਨਹੀਂ ਹੋਈਆਂ ਨਾ ਤਾਂ ਇੱਥੇ। ਤੇ ਆਹ ਖੱਡੇ ਦੇਖ ਲਓ ਸੜਕਾਂ ਦੇ ਵਿੱਚ ਪਏ ਹੋਏ ਆ। ਤੇ ਸਿਰਫ ਕੈਮਰੇ ਲਗਾਤੇ ਆ, ਕੈਮਰਿਆਂ ਦੇ ਉੱਤੇ ਇੰਨੇ ਪੈਸੇ ਲੱਗੇ ਆ, ਪਰ ਰੋਡਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤੇ ਸਿਰਫ ਪੀਏਪੀ ਦੇ ਵਿੱਚ ਹੀ ਜਿਹੜੀਆਂ ਲਾਈਨਾਂ ਲਗਾਈਆਂ, ਜੈਬਰਾ ਕ੍ਰੋਸਿੰਗ ਹੋ ਗਈ, ਜਿਹੜੀ ਕ੍ਰੋਸ ਕਰੂਗਾ ਉਸ ਨੂੰ ਚਲਾਨ ਕੱਟੂਗੇ। ਤੇ ਆਹ ਦੇਖ ਸਕਦੇ ਹੋ ਬਾਕੀ ਚੌਂਕਾਂ ਦੇ ਹਾਲਾਤ ਜਿਹੜੇ ਉਹ ਇੱਦਾਂ ਹੀ ਆ, ਕੋਈ ਵੀ ਜੈਬਰਾ ਕ੍ਰੋਸਿੰਗ ਜਿਹੜੀ ਜੈਬਰਾ ਲਾਈਨ ਜਿਹੜੀ ਆ ਉਹ ਨਹੀਂ ਲਗਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਵਿੱਚ ਖੱਡੇ ਏਡੇ ਏਡੇ ਪਏ ਹੋਏ ਆ। ਇਹਨਾਂ ਨੂੰ ਕੋਈ ਵੀ ਜਿਹੜੀ ਪ੍ਰਸ਼ਾਸਨ ਦੀ ਕਾਰਪੋਰੇਸ਼ਨ ਹੋ ਗਈ ਸਾਡੀ, ਕੋਈ ਵੀ ਟੈਨਸ਼ਨ ਨਹੀਂ ਆ। ਤੁਸੀਂ ਦੇਖ ਸਕਦੇ ਹੋ ਕੋਈ ਵੀ ਆ ਚੌਂਕ ਆ ਮਾਡਲ ਟਾਊਨ ਦਾ, ਇੱਥੇ ਕੋਈ ਵੀ ਕ੍ਰੋਸਿੰਗ ਦੀ ਜਿਹੜੀਆਂ ਲਾਈਨਾਂ ਨਹੀਂ ਲੱਗੀਆਂ ਹੋਈਆਂ। ਆਹ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਮਾੜੀਆਂ ਮੋਟੀਆਂ ਲਾਈਨਾਂ ਸਾਈਡਾਂ ਤੇ ਲੱਗੀਆਂ ਉਹ ਵੀ ਮਿਟੀਆਂ ਹੋਈਆਂ। ਆਹ ਦੇਖੋ ਤੁਸੀਂ, ਆਹ ਕੂੜਾ ਦੇਖੋ, ਚੌਂਕ ਦੇ ਵਿੱਚ ਅਸੀਂ ਖੜੇ ਹਾਂ ਇਸ ਟਾਈਮ ਮਾਡਲ ਟਾਊਨ ਦੇ, ਤੇ ਆਹ ਹਾਲਾਤ ਆ। ਖੱਡਾ ਦੇਖੋ ਵਿੱਚ ਆਹ ਦੇ। ਇਹ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ। ਤੇ ਆਹ ਦੇਖ ਸਕਦੇ ਆ ਵਿੱਚ ਜਿਹੜੇ ਬਣਾਏ ਹੋਏ ਇਹਨਾਂ ਨੇ, ਆਹ ਵੀ ਸਾਰੇ ਜਿਹੜੇ ਟੁੱਟੇ ਹੋਏ ਆ। ਦੇਖੋ, ਆਹ ਦੇਖੋ, ਕੀ ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਹੀਂ ਹੈ? ਟ੍ਰੈਫਿਕ ਜਿਹੜੀ ਪੁਲਿਸ ਆ ਉਹ ਚਲਾਨਾਂ ਤੇ ਧਿਆਨ ਦਿੱਤਾ ਹੋਇਆ। ਦੇਖੋ ਸਾਰੇ ਆਹ ਟੁੱਟੇ ਹੋਏ ਆ ਇੱਥੋਂ। ਇਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ। ਕੱਲ੍ਹ ਹੀ ਖਬਰ ਚਲਾਈ ਸੀਗੀ ਕਿ ਆਹ ਦੇਖੋ ਕਿ ਚਲਾਨ ਜਿਹੜੇ ਕੱਟਣੇ ਸ਼ੁਰੂ ਕਰ ਰਹੇ ਆ। ਤੇ ਹੁਣ ਆਹ ਦੇਖੋ, ਆਹ ਇੱਕ ਆਹ ਖੱਡੇ ਨਹੀਂ ਆ, ਦੇਖੋ ਆਹ ਸਾਰੇ ਹੀ ਦੇਖੋ, ਆਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਿਹਾ, ਟੁੱਟੇ ਹੋਏ ਸਾਰੇ ਜਿਹੜੇ।
ਸੜਕ ਦੇ ਸੈਂਟਰ ਦੇ ਵਿੱਚ ਲੱਗੇ ਹੁੰਦੇ ਆ। ਦੇਖੋ ਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਕੌਣ ਠੀਕ ਕਰਾਏਗਾ? ਇਹੀ ਪੈਸਾ ਜੇ ਤੁਸੀਂ ਸੜਕਾਂ ਦੇ ਉੱਤੇ ਲਗਾਉਂਦੇ ਪਹਿਲਾਂ ਤੇ ਲੋਕ ਤਾਰੀਫਾਂ ਕਰਦੇ ਤੁਹਾਡੀਆਂ। ਦੇਖੋ, ਆ ਸਾਰੇ ਹੀ ਜਿਹੜੇ ਲੈਫਟ ਰਾਈਟ ਸੜਕ ਜਿਹੜੀ ਹੁੰਦੀ ਉਹਦੇ ਵਿੱਚ ਲੱਗੇ ਹੁੰਦੇ ਆ, ਇਹ ਸਾਰੇ ਹੀ ਜਿਹੜੇ ਟੁੱਟੇ ਹੋਏ ਆ। ਤੇ ਆ ਇੱਕ ਆ ਖੱਡਾ ਵਾ ਸੜਕ ਦੇ ਵਿੱਚ, ਦੇਖੋ ਆ ਵੀ ਖੱਡਾ ਵਾ, ਮਿੱਟੀ ਭਰੀ ਹੋਈ ਵਿੱਚ। ਤੇ ਆ ਸਾਰੇ ਹੀ ਆਹ ਟੁੱਟੇ ਹੋਏ ਆ ਸਾਈਡਾਂ ਤੇ। ਦੇਖੋ ਕਿ ਇਹਨਾਂ ਦੀਆਂ ਆੜੀਆਂ ਰਿਪੇਅਰਾਂ ਪਹਿਲਾਂ ਹੋਣੀਆਂ ਨਹੀਂ ਚਾਹੀਦੀਆਂ। ਆ ਦੇਖੋ, ਆਹ ਹਾਲਾਤ ਸਾਡੇ Jalandhar ਦੇ। ਤੇ ਪ੍ਰਸ਼ਾਸਨ ਸਾਡਾ ਜਿਹੜਾ ਸੁੱਤਾ ਪਿਆ ਵਾ, ਕਾਰਪੋਰੇਸ਼ਨ ਵੀ ਸਾਡਾ ਸੁੱਤਾ ਹੋਇਆ ਵਾ। ਕੋਈ ਵੀ ਆ ਮਿੱਟੀ ਦੇਖੋ ਕਿੰਨੀ ਗੰਦ ਪਿਆ ਹੈ ਪੂਰਾ Jalandhar ਦੇ ਵਿੱਚ, ਤੇ ਕੋਈ ਵੀ ਜਿਹੜਾ ਧਿਆਨ ਨਹੀਂ ਹੈਗਾ। ਸਿਰਫ ਕੈਮਰੇ ਲਗਾਤੇ ਜਿੱਥੋਂ ਇਹਨਾਂ ਨੂੰ ਬਿਜ਼ਨਸ ਚਾਹੀਦਾ ਵਾ, ਜਿੱਥੋਂ ਇਹਨਾਂ ਨੂੰ ਪੈਸੇ ਆਣੇ, ਲੋਕਾਂ ਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਬਸ ਹੋਰ ਕੁਝ ਨਹੀਂ ਕਰਨਾ। ਤੇ ਆ ਵੀ ਤੁਹਾਨੂੰ ਦਿਖਾ ਦਿੰਨੇ ਆ ਅੱਗੇ ਦੂਸਰੀ ਸਾਈਡ, ਇਹ ਮਾਡਲ ਟਾਊਨ ਦਾ ਜਿਹੜਾ ਰੋਡ ਆ ਸਾਰਾ, ਸਾਡੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਜਾਂਦਾ ਵਾ। ਤੇ ਆਹ ਹਾਲਾਤ ਆ Jalandhar ਸਾਡੇ। ਦੇਖੋ ਖੱਡੇ ਤੁਹਾਨੂੰ ਦਿਖਾ ਦਿੰਨੇ ਹੁਣ ਕਿੱਦਾਂ ਦੇ ਖੱਡੇ ਵੱਡੇ ਵੱਡੇ। ਆਹ ਖੱਡਾ ਦੇਖੋ ਇੱਥੋਂ, ਆਹ ਦੇਖੋ, ਆਹ ਹਾਲਾਤ ਆ ਸਾਡੇ ਸੜਕਾਂ ਦੇ। ਤੇ ਇੱਥੇ ਕੋਈ ਵੀ ਜਿਹੜੀ ਕ੍ਰੋਸਿੰਗ ਲਾਈਨ ਜਿਹੜੀ ਨਹੀਂ ਬਣਾਈ ਗਈ ਆ। ਆਹ ਦੇਖ ਲਓ, ਜਿਹੜੀਆਂ ਲਾਈਨਾਂ ਲੱਗੀਆਂ ਪਈਆਂ ਉਹ ਵੀ ਮਿਟੀਆਂ ਹੋਈਆਂ ਵਾ। ਸਿਰਫ ਆਹ ਇਹਨਾਂ ਨੇ ਬਣਾਤੀ ਹੈ ਇੱਥੋਂ ਲੋਕਾਂ ਦੇ ਲੰਘਣ ਨੂੰ ਜਿਹੜੀ ਕ੍ਰੋਸਿੰਗ ਹੁੰਦੀ ਹੈ ਇਹ ਹੁੰਦੀ ਆ। ਤੇ ਉਹਦੇ ਉੱਤੇ ਵੀ ਆਹ ਦੇਖੋ ਬੋਰਡ ਜਿਹੜਾ ਲਗਾਇਆ ਹੈ ਵਾ ਕਿ ਇਹਦੇ ਥੱਲੇ ਬੰਦਾ ਕਿੱਦਾਂ ਲੰਘੇਗਾ, ਕਿ ਇਸ ਵੱਲ ਕਿਸੇ ਦਾ ਧਿਆਨ ਹੈਗਾ ਵਾ? ਆਹ ਦੇਖ ਸਕਦੇ ਤੁਸੀਂ, ਆ ਜਿਹੜੀ ਇਹਨਾਂ ਨੇ ਕ੍ਰੋਸਿੰਗ ਪੈਦਲ ਚੱਲਣ ਵਾਸਤੇ ਬਣਾਈ ਹੋਈ ਆ, ਇਹਦੇ ਉੱਤੇ ਵੀ ਬੋਰਡ ਲਗਾਇਆ ਹੈ। ਰੌਣਕ ਏ ਬਾਜ਼ਾਰ ਵਾਲਿਆਂ ਨੇ ਬੋਰਡ ਲਾਇਆ, ਹੋਟਲ ਰੀਜੈਂਟ ਪਾਰਕ ਦੇ ਵਿੱਚ ਪ੍ਰੋਗਰਾਮ ਇਹਨਾਂ ਦਾ, ਇਹ ਵੀ ਇਹਨਾਂ ਨੇ ਇੱਥੇ ਲਗਾਇਆ ਹੈ। ਇਹਦੇ ਥੱਲੇ ਕਿੱਦਾਂ ਲੰਘੇਗਾ ਬੰਦਾ ਦੱਸੋ? ਇਹ ਹਾਲਾਤ ਆ ਸਾਡੇ Jalandhar ਦੇ। ਸਿਰਫ ਇਹਨਾਂ ਨੇ ਚਲਾਨਾਂ ਤੇ ਜ਼ੋਰ ਦਿੱਤਾ ਪਿਆ ਵਾ। ਕੋਈ ਵੀ ਜਿਹੜਾ ਇਹ ਕੋਈ ਇੱਥੇ ਸੇਫਟੀ ਨਹੀਂ ਹੈਗੀ। ਕੋਈ ਕੀ ਖਾ ਰਿਹਾ ਵਾ, ਕੂੜਾ ਖਾਈ ਜਾ ਰਿਹਾ, ਲੋਕੀ ਕੂੜਾ ਖਿਲਾਈ ਜਾਂਦੇ ਵੇ, ਕੋਈ ਪਰਵਾਹ ਨਹੀਂ ਕਿਸੇ ਨੂੰ। ਸੜਕਾਂ ਟੁੱਟੀਆਂ ਹੋਈਆਂ ਵਾ ਸਾਰੀਆਂ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਮੰਤਰੀ ਘਰਾਂ ਦੇ ਵਿੱਚ ਬੈਠੇ ਆਰਾਮ ਨਾਲ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਆਹ ਹਾਲਾਤ ਆ ਸਾਡੇ Jalandhar ਦੇ। ਤੇ ਆਹ ਦੇਖੋ ਸੜਕਾਂ ਦੇ ਹਾਲਾਤ ਦੇਖੋ ਤੁਸੀਂ, ਆ ਕੂੜੇ ਦੇ ਢੇਰ ਇੱਦਾਂ ਹੀ ਪਏ ਆ, ਇੱਥੇ ਕੋਈ ਵੀ ਪੁੱਛਣ ਵਾਲਾ ਨਹੀਂ ਆ। ਤੇ ਆਹ ਦਿਖਾ ਦਿੰਦਾ ਤੁਹਾਨੂੰ ਹੋਰ, ਆਹ ਦੇਖੋ, ਆਹ ਇੱਕ ਹੋਰ ਦੇਖੋ ਖੱਡਾ, ਇੱਥੋਂ ਕੋਈ ਗੱਡੀ ਦਾ ਟਾਇਰ ਜਾਂ ਕੋਈ ਰਾਤ ਨੂੰ ਡਿੱਗੇਗਾ ਨਹੀਂ ਇੱਥੋਂ ਦੇਖੋ। ਤੇ ਆਹ ਕੂੜੇ ਦੇ ਢੇਰ ਦੇਖੋ ਲੱਗੇ ਹੋਏ ਇੱਥੇ, ਆਹ ਵਾ ਕੂੜੇ ਦੇ ਢੇਰ ਦੇਖੋ, Jalandhar ਦੇ ਹਾਲਾਤ ਆਹ ਦੇਖੋ। ਇੱਥੇ ਵੀ ਕੋਈ ਵੀ ਲਾਈਨ ਨਹੀਂ ਲੱਗੀ ਹੋਈ ਜਿਹੜੀ ਕ੍ਰੋਸਿੰਗ ਤੋਂ ਪਹਿਲਾਂ ਲਾਈਨ ਲੱਗੀ ਹੁੰਦੀ ਹੈ। ਕੈਮਰੇ ਲੱਗ ਗਏ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਦੇ, ਇਹ ਕੈਮਰੇ ਲੱਗ ਗਏ ਆ, ਪਰ ਕੋਈ ਵੀ ਲਾਈਨਾਂ ਨਹੀਂ ਇੱਥੇ ਲੱਗੀਆਂ ਹੋਈਆਂ, ਜੈਬਰਾ ਕ੍ਰੋਸਿੰਗ ਜਿਹਨੂੰ ਕਹਿੰਦੇ ਆ, ਜਿਹੜੀ ਲਾਈਨ ਲਗਾਉਂਦੇ ਆ, ਇੱਥੇ ਕੋਈ ਵੀ ਨਹੀਂ ਲੱਗੀ ਹੋਈ ਆ। ਪਰਲੀ ਸਾਈਡ ਵੀ ਇਹੀ ਹਾਲਾਤ ਆ। ਤੇ ਉਹ ਪਰਲੀ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਕੀ ਹਾਲਾਤ ਆ। ਹੁਣ ਆਹ ਦੇਖੋ, ਇੱਥੇ ਇਹਨਾਂ ਨੇ ਆਹ ਜਿਹੜਾ ਇਹ ਲੋਕਾਂ ਦੇ ਕ੍ਰੋਸ ਕਰਨ ਵਾਸਤੇ ਰਸਤਾ ਬਣਾਇਆ ਜਾਂਦਾ ਵਾ। ਤੇ ਆਹ ਦੇਖੋ, ਆਹ ਜਿਹੜਾ ਹੁੰਦਾ ਵਾ ਲੋਕਾਂ ਦੇ ਕ੍ਰੋਸ ਕਰਨ ਵਾਸਤੇ ਰਸਤਾ ਬਣਾਇਆ ਜਾਂਦਾ ਵਾ, ਪਰ ਇੱਥੇ ਦੇ ਵੀ ਹਾਲਾਤ ਦੇਖੋ, ਕੂੜੇ ਦੇ ਢੇਰ ਲੱਗੇ ਹੋਏ ਇੱਥੇ। ਆਹ ਦੇਖੋ, ਇੱਥੇ ਵੀ ਹੀ ਕੋਈ ਵੀ ਜਿਹੜੀ ਕ੍ਰੋਸਿੰਗ ਨਹੀਂ ਬਣਾਈ ਗਈ ਆ, ਜਿਹੜੀ ਲਾਈਨਾਂ ਲਗਾਈਆਂ ਜਾਂਦੀਆਂ ਵਾ। ਤੇ ਪੈਸਾ ਜਾਂਦਾ ਕਿੱਥੇ ਸਾਰਾ ਇਹ? ਆਹ ਦੇਖੋ, ਆਹ ਇਸੇ ਵੀ ਇੱਦੀ ਹਾਲਾਤ ਆ। ਸੜਕ ਦੇ ਹਾਲਾਤ ਦੇਖ ਲਓ ਤੁਸੀਂ, ਆਹ ਵੀ ਸੜਕ ਟੁੱਟੀ ਹੋਈ ਹੈ ਇੱਥੋਂ ਸਾਰੀ, ਕੋਈ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ ਆ। ਆਹ ਵੀ ਦੇਖੋ, ਇੱਥੋਂ ਵੀ ਇਹਨਾਂ ਨੇ ਪਾਰ ਕਰਨ ਨੂੰ ਬਣਾਇਆ ਹੋਇਆ। ਦੇਖੋ, ਲੋਕਾਂ ਦੇ ਪਾਰ ਕਰਨ ਨੂੰ ਬਣਾਇਆ ਦਿੱਤਾ ਜਾਂਦਾ ਵਾ, ਪਰ ਇੱਥੇ ਕੋਈ ਵੀ ਕ੍ਰੋਸਿੰਗ ਨਹੀਂ ਬਣਾਈ ਗਈ, ਜਿਹੜੀ ਲਾਈਨਾਂ ਨਹੀਂ ਲਗਾਈਆਂ ਗਈਆਂ ਇਹਨਾਂ ਵੱਲੋਂ। ਤੇ ਇੱਥੇ ਵੀ ਆਹ ਜਿਹੜਾ ਬੋਰਡ ਲਗਾ ਦਿੱਤਾ ਵਾ, ਇੱਥੋਂ ਲੋਕੀ ਕਿੱਦਾਂ ਲੰਘੂਗੇ ਥੱਲੇ? ਦੇਖੋ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਨਹੀਂ ਹੈ ਕਿ ਇੱਥੋਂ ਜਿਹੜੇ ਬੋਰਡ ਨਾ ਲਗਾਏ ਜਾਣਾ, ਬੋਰਡ ਲਗਾਤੇ ਉੱਪਰ ਇਹਨਾਂ ਨੇ। ਕੋਈ ਵੀ ਕਿਸੇ ਦਾ ਧਿਆਨ ਨਹੀਂ ਹੈ ਇੱਥੇ। ਆ ਦੇਖੋ, ਆਹ ਰੋਡ ਆ ਵੀ ਟੁੱਟਾ ਪਿਆ ਸਾਰਾ। ਦੇਖੋ, ਆਹ ਰੋਡ ਦੇ ਹਾਲਾਤ ਆ ਦੇਖ ਲਓ ਤੁਸੀਂ। ਕਿ ਇਹਨਾਂ ਵੱਲ ਧਿਆਨ ਹੈਗਾ ਕਿ ਕੈਮਰੇ ਲਗਾਉਣ ਵੱਲ ਹੀ ਧਿਆਨ ਹੈ, ਜਿਸ ਤੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਇਹਨਾਂ ਨੇ ਬਣਾਇਆ ਵਾ ਤੇ ਕੋਈ ਵੀ ਲੈਣ ਦੇਣ ਨਹੀਂ ਹੈ ਸਾਰਾ ਇਹਨਾਂ ਨੂੰ। ਕੋਈ ਵੀ ਆਪਣੇ ਕਮਰਿਆਂ ਦੇ ਵਿੱਚ ਬਹਿ ਕੇ ਤਨਖਾਹਾਂ ਚੱਕਦੇ ਆ। ਰੋਡ ਦੇਖ ਲਓ ਸਾਰੇ, ਇਹ ਜਲੰਧਰ ਦੇ ਹਾਲਾਤ ਆ ਸਾਰੇ। ਆ ਦੇਖੋ ਕਿੱਦਾਂ ਜਿੱਥੋਂ ਲੋਕਾਂ ਨੇ ਪੈਦਲ ਤੁਰ ਕੇ ਜਾਣਾ ਵਾ, ਉਹੀ ਸਾਰਾ ਟੁੱਟਾ ਪਿਆ ਵਾ। ਇਹ ਮਾਡਲ ਟਾਊਨ ਦਾ ਚੌਂਕ ਆ ਜਿਹੜਾ ਗੁਰੂ ਅਮਰਦਾਸ ਚੌਂਕ ਨੂੰ ਜਿਹੜਾ ਰਸਤਾ ਨਿਕਲਦਾ ਵਾ, ਤੇ ਇੱਕ ਮਾਡਲ ਟਾਊਨ ਸਾਡੇ ਗੁਰਦੁਆਰਾ ਸਾਹਿਬ ਨੂੰ ਰੋਡ ਨਿਕਲਦਾ ਵਾ। ਤੇ ਆ ਕੈਮਰੇ ਤਾਂ ਜਲੰਧਰ ਦੇ ਵਿੱਚ ਲੱਗ ਗਏ ਆ, ਪਰ ਆ ਦੇਖੋ ਜਿੱਥੋਂ ਲੋਕਾਂ ਨੇ ਲੰਘ ਕੇ ਜਾਣਾ ਵਾ, ਇਹ ਬੋਰਡ ਵੀ ਉੱਥੇ ਇੱਦਾਂ ਹੀ ਲਗਾ ਦਿੰਦੇ, ਕੋਈ ਨਹੀਂ ਪੁੱਛਦਾ ਕਾਰਪੋਰੇਸ਼ਨ ਕਿ ਇਹਨਾਂ ਦਾ ਚਲਾਨ ਕੱਟਿਆ ਜਾਵੇ। ਕਿਸ ਤਰ੍ਹਾਂ ਤੁਸੀਂ ਜਿੱਥੋਂ ਲੋਕਾਂ ਨੇ ਲੰਘ ਕੇ ਜਾਣਾ ਵਾ, ਉੱਥੇ ਬੋਰਡ ਵੀ ਇਸ ਤਰ੍ਹਾਂ ਹੀ ਲਗਾ ਕੇ ਚਲ ਗਿਆ। ਰੋਡ ਦਾ ਸਾਰੇ ਦੇਖੋ, ਰੋਡ ਟੁੱਟੇ ਹੋਏ ਆ, ਕੋਈ ਵੀ ਇੱਥੇ ਪੁੱਛਣ ਵਾਲਾ ਨਹੀਂ ਹੈ ਕਾਰਪੋਰੇਸ਼ਨ ਨੂੰ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਿਹਾ ਕਿਸ ਤਰ੍ਹਾਂ। ਆਹ ਦੇਖੋ, ਇੰਨਾ ਗੰਦ ਪਿਆ ਹੈ ਜਲੰਧਰ ਦੇ ਵਿੱਚ ਤੇ ਸਰਕਾਰ ਕਹਿੰਦੀ ਅਸੀਂ ਕੈਮਰੇ ਲਗਾ ਕੇ ਲੋਕਾਂ ਨੂੰ ਸਿਰਫ ਪਰੇਸ਼ਾਨ ਕਰਨਾ ਵਾ। ਆਹ ਦੇਖੋ, ਆਹ ਖੱਡੇ ਦੇਖ ਲਓ ਤੁਸੀਂ ਕਿੱਡੇ ਪਏ ਹੋਏ ਆ। ਆਹ ਦੇਖੋ, ਆਹ ਮੋਰੇ ਹੋਏ ਪਏ ਇੱਥੇ। ਤੇ ਆਹ ਸੀਵਰੇਜ ਦਾ ਢੱਕਣ ਆ, ਦੇਖੋ, ਇੱਥੋਂ ਕੋਈ ਲੰਘੇਗਾ, ਗੱਡੀ ਦਾ ਟਾਇਰ ਵਿੱਚ ਵੜੇਗਾ ਤੇ ਗੱਡੀ ਪਲਟ ਸਕਦੀ ਹੈ ਇੱਥੋਂ। ਤੇ ਇਹ ਹਾਲਾਤ ਆ ਸਾਡੇ ਜਲੰਧਰ ਦੇ। ਤੇ ਦੋਸਤੋ, ਸਾਡਾ ਮਕਸਦ ਚੈਨਲ ਦਾ ਇਹੀ ਹੁੰਦਾ ਵਾ ਕਿ ਅਸੀਂ ਲੋਕਾਂ ਦੇ ਹੱਕਾਂ ਦੇ ਵਿੱਚ ਖਬਰਾਂ ਚਲਾਈਏ। ਤੇ ਕੱਲ ਵੀ ਇੱਕ ਖਬਰ ਚਲਾਈ ਸੀ ਅਸੀਂ ਕਿ ਜਿਹੜੇ ਚਲਾਨ ਸ਼ੁਰੂ ਕਰ ਦਿੱਤੇ ਗਏ ਆ, ਤੇ ਹੁਣ ਬਾਕੀ ਹਾਲਾਤ ਵੀ ਜਲੰਧਰ ਦੇ ਤੁਹਾਨੂੰ ਦਿਖਾਤੇ ਆ। ਤੇ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਤੁਸੀਂ, ਅਸੀਂ ਜਿਹੜੀਆਂ ਖਬਰਾਂ ਚਲਾਉਂਦੇ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵਾ। ਤੇ ਆਹ ਹਾਲਾਤ ਆ ਜਲੰਧਰ ਸਾਡੇ ਦੇ, ਆ ਦੇਖੋ ਤੁਸੀਂ ਇਹ ਖੱਡੇ ਜਿਹੜੇ ਜਲੰਧਰ ਦੇ ਵਿੱਚ, ਇਹ ਕਦੋਂ ਭਰੂਗੇ ਹੁਣ, ਕਦੋਂ ਇਹ ਇਹਨਾਂ ਦਾ ਹੱਲ ਹੋਊਗਾ, ਕਦੋਂ ਸਾਡਾ ਸਮਾਰਟ ਸਿਟੀ ਬਣੇਗਾ ਜਲੰਧਰ, ਇਹ ਤਾਂ ਹੁਣ ਰੱਬ ਹੀ ਰਾਖਾ ਵਾ। ਤੇ ਆ ਦੇਖ ਸਕਦੇ ਹੁਣ ਤੁਹਾਨੂੰ ਆ ਦਿਖਾ ਦਿੰਨੇ ਕਿਸ ਤਰ੍ਹਾਂ ਇਹ ਖੱਡੇ ਦੇ ਵਿੱਚੋਂ ਟਾਇਰ ਨਿਕਲ ਰਿਹਾ, ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਆ। ਤੇ ਇਹਨਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਆ ਜਿਹੜੇ ਸੈਂਟਰ 'ਚ ਬਣਾਏ ਹੋਏ ਆ, ਇਹ ਵੀ ਸਾਰੇ ਟੁੱਟੇ ਹੋਏ ਆ ਦੇਖੋ। ਤੇ ਕਿਸੇ ਦਾ ਕੋਈ ਧਿਆਨ ਨਹੀਂ ਹੈ ਇੱਥੇ, ਬਸ ਆਪਣਾ ਮਸਤਵਾ ਤਨਖਾਹਾਂ ਚੱਕਦੇ ਪਏ ਆ, ਹੋਰ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਆ। ਬਸ ਜਲੰਧਰ ਵਾਸੀ ਰੱਬ ਰਾਖੇ ਆ, ਗੰਦ ਖਿਲਾਉਂਦੇ ਵੇ ਲੋਕਾਂ ਨੂੰ, ਬਸ ਉਹ ਦੇਖੀ ਜਾਂਦੇ ਆ, ਹੋਰ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਇੱਥੇ। ਤੇ ਆਹ ਤਸਵੀਰਾਂ ਤੁਹਾਨੂੰ ਦਿਖਾਈਆਂ, ਸਾਰੇ ਜਿਹੜੇ ਸੈਂਟਰ ਦੇ ਵਿੱਚ ਵੀ ਲੱਗੇ ਆ, ਇਹ ਵੀ ਟੁੱਟੇ ਹੋਏ ਸਾਰੇ, ਕਿਸੇ ਦਾ ਕੋਈ ਧਿਆਨ ਨਹੀਂ ਆ। ਹਾਲਾਤ ਆ ਸਾਡੇ ਫੁੱਟਪਾਥ ਦੇ, ਆ ਦੇਖੋ, ਇਹਦੇ ਵੀ ਹਾਲਾਤ ਆ ਜਿਹੜਾ ਸੈਂਟਰ ਦੇ ਵਿੱਚ ਬਣਾਇਆ ਜਾਂਦਾ ਵਾ, ਆਹ ਦੇਖੋ, ਇਹ ਸਾਰਾ ਹੀ ਟੁੱਟਾ ਹੋਇਆ ਵੀ। ਤੇ ਕੈਮਰੇ ਆ ਸਾਹਮਣੇ ਲੱਗ ਗਏ ਆ। ਤੇ ਬਹੁਤ ਬਹੁਤ ਦੋਸਤੋ ਧੰਨਵਾਦ ਤੁਹਾਡਾ, ਸਾਡੇ ਨਾਲ ਜੁੜਦੇ ਹੋ ਤੁਸੀਂ, ਤੇ ਧੰਨਵਾਦ ਤੁਹਾਡਾ।